ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਆਪਾਂ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਆ, ਬੜੇ ਪਿਆਰੇ, ਜਿਵੇਂ ਹਲਕਾ ਫੁਲਕਾ ਕੋਈ ਫੰਕਸ਼ਨ ਹੁੰਦਾ, ਉਹਦੇ ਤੇ ਪਾਉਣ ਲਈ ਸੂਟ ਹੈ ਜੀ, ਜਾਰਜਟ ਦੇ ਵਿੱਚ ਹੋਣਗੇ। ਤੇ ਬਾਕੀ ਤੁਹਾਨੂੰ ਆਪਣੇ ਰੈਡੀ ਕਰਾਏ ਹੋਏ ਸੂਟ ਦਿਖਾਵਾਂਗੇ। ਜਿਵੇਂ ਆਪਾਂ ਨੂੰ ਹੁਣ ਗਰਮੀਆਂ ਦੇ ਵਿੱਚ, ਜਿਵੇਂ ਹੁਣ ਅੱਗੇ ਮੌਸਮ ਹੈ, ਉਹਦੇ ਹਿਸਾਬ ਨਾਲ ਆਪਾਂ ਨੂੰ ਪਾਰਟੀ ਵੀਅਰ ਸੂਟ ਚਾਹੀਦੇ ਹੁੰਦੇ ਆ ਵੀ ਫੰਕਸ਼ਨ ਤੇ ਪਾਉਣ ਲਈ, ਵੀ ਜ਼ਿਆਦਾ ਹੈਵੀ ਨਾ ਲੱਗੇ, ਲਾਈਟ ਦੇ ਵਿੱਚ ਲੱਗਣ, ਉਸ ਹਿਸਾਬ ਦੇ ਅੱਜ ਤੁਹਾਨੂੰ ਸੂਟ ਦਿਖਾਵਾਂਗੇ। ਸਟਾਰਟਿੰਗ ਦੇ ਵਿੱਚ ਰਾਮਟੈਕਸ ਬ੍ਰਾਂਡ ਦੇ ਤੇ ਬਾਅਦ ਚ ਵਿੱਚ ਆਪਣੇ ਰੈਡੀ ਕਰਾਏ ਹੋਏ ਸੂਟ ਦਿਖਾਉਂਗੀ ਮੈਂ। ਤੇ ਪ੍ਰਾਈਸ ਮੈਂ ਸਾਰੇ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ, ਸਾਢੇ ਨੌ ਦੇ ਵਿੱਚ ਵਿੱਚ ਮੈਂ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਆ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵੀ ਆ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ ਜੀ। ਸ਼ਾਪ ਦੀ ਟਾਈਮਿੰਗ ਹੈਗੀ ਸਵੇਰੇ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ। ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਲੈਕ ਕਲਰ ਦੇ ਵਿੱਚ ਹੈ ਜੀ, ਜਾਰਜਟ ਦੇ ਵਿੱਚ ਸ਼ਰਟ ਰਹਿਣੀ ਹੈ ਤੇ ਕਰੇਬ ਦੀ ਬਾਟਮ ਰਹਿਣੀ ਹੈ ਜੀ ਨਾਲ। ਕਰੇਬ ਦੀ ਤਿੰਨ ਮੀਟਰ ਦੀ ਬਾਟਮ ਹੈ। ਰਾਮਟੈਕਸ ਬ੍ਰਾਂਡ ਦਾ ਸੂਟ ਹੈ ਬਲੈਕ ਕਲਰ ਦੇ ਵਿੱਚ ਤੇ ਸਾਰੇ ਫਰੰਟ ਬੈਕ ਪੂਰਾ ਸ਼ਰਟ ਤੇ ਸੀਕੁਐਂਸ ਵਰਕ ਹੋਇਆ। ਬਹੁਤ ਪਿਆਰਾ ਸੀਕੁਐਂਸ ਵਰਕ ਹੋਇਆ ਫਰੰਟ ਬੈਕ ਦੋਨੋਂ ਸਾਈਡ ਤੇ। ਘੇਰੇ ਤੇ ਬਹੁਤ ਪਿਆਰਾ ਇਹ ਮਲਟੀ ਦੇ ਵਿੱਚ ਦੇਖੋ ਕਿੰਨਾ ਪਿਆਰਾ ਪੈਚ ਲਗਾ ਕੇ ਮਸਲੀਨ ਦਾ, ਉਹਦੇ ਤੇ ਸਾਰਾ ਹੈਂਡ ਵਰਕ ਹੋਇਆ। ਤੇ ਅੱਗੇ ਘੇਰੇ ਤੇ ਅੱਗੇ ਤੇ ਵੀ ਵਰਕ ਹੈ ਜੀ, ਬਹੁਤ ਸੋਹਣੀ ਲੇਸ ਦੀ ਫਿਨਿਸ਼ਿੰਗ ਹੈ, ਸੀਕੁਐਂਸ ਵਰਕ ਹੋਇਆ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਤੇ ਇਹ ਤਾਂ ਹੈਗਾ ਫਰੰਟ, ਬੈਕ ਤੇ ਵੀ ਸੇਮ ਹੈ। ਇਹ ਬੈਕ ਆ ਗਈ ਸ਼ਰਟ ਦੀ, same sequence work back ਤੇ ਵੀ ਹੈ ਸਾਰੀ ਤੇ। ਤੇ ਕਰੇਬ ਦੀ ਤਿੰਨ ਮੀਟਰ ਦੀ ਬਾਟਮ ਹੈ ਜੀ। ਰਾਮਟੈਕਸ ਬ੍ਰਾਂਡ ਦਾ ਸੂਟ ਹੈ ਇਹ ਅੱਜ ਦਾ ਆਪਣਾ। ਰਾਮਟੈਕਸ ਬ੍ਰਾਂਡ ਦਾ ਸੂਟ ਬਹੁਤ ਪਿਆਰਾ ਪਾਰਟੀ ਵੇਅਰ ਲੁੱਕ ਦੇ ਵਿੱਚ। ਜਿਹੜਾ ਰਾਮਟੈਕਸ ਬ੍ਰਾਂਡ ਦੇ ਸੂਟ ਹੁੰਦੇ, ਇਹਨਾਂ ਦੇ ਹਮੇਸ਼ਾ ਕੰਨੀ ਤੇ ਮੈਂਸ਼ਨ ਹੁੰਦਾ ਜੀ, ਬ੍ਰਾਂਡ ਮੈਂਸ਼ਨ ਹੁੰਦਾ। ਇਹ ਦੇਖੋ, ਰਾਮਟੈਕਸ ਬ੍ਰਾਂਡ ਦਾ ਸੂਟ ਹੈ। ਜਾਰਜਟ ਦੇ ਵਿੱਚ ਸ਼ਰਟ ਵਿਦ ਵਰਕ ਤੇ ਕਰੇਬ ਦੀ ਬਾਟਮ ਹੈ ਤਿੰਨ ਮੀਟਰ ਦੀ ਤੇ ਨਾਲ ਬੜਾ ਹੀ ਪਿਆਰਾ ਡਿਜ਼ਾਈਨਰ ਦੁਪੱਟਾ।
ਬਹੁਤ ਸੋਹਣਾ ਜਾਰਜਟ ਦੇ ਵਿੱਚ ਹੀ ਦੁਪੱਟਾ, ਬਹੁਤ ਹੀ ਸੌਫਟ ਦੇ ਵਿੱਚ, ਪੂਰਾ ਢਾਈ ਮੀਟਰ ਦਾ ਦੁਪੱਟਾ, ਦੁਪੱਟੇ ਦੇ ਸੈਂਟਰ ਦੇ ਵਿੱਚ ਵਰਕ ਹੈ ਤੇ ਬੜੀ ਪਿਆਰੀ ਲੇਸਿਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਅੱਜ ਦਾ ਆਪਣਾ ਪਹਿਲਾ ਸੂਟ ਬਹੁਤ ਹੀ ਜ਼ਿਆਦਾ ਗ੍ਰੇਸਫੁਲ ਸੂਟ ਹੈ ਜੀ। ਇਹ ਬਲੈਕ ਕਲਰ ਦੇ ਵਿੱਚ ਹੈ ਤੇ ਪ੍ਰਾਈਸ ਹੈਗਾ ਚਾਰ ਹਜ਼ਾਰ, ਚਾਰ ਹਜ਼ਾਰ ਪ੍ਰਾਈਸ ਹੈ। ਅੱਜ ਦਾ ਆਪਣਾ ਪਹਿਲਾ ਸੂਟ ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਤੇ ਇਹਦੇ ਵਿੱਚ ਆਪਾਂ ਸਿੰਗਲ ਸਿੰਗਲ ਡਿਜ਼ਾਈਨਿੰਗ ਹੈ ਜੀ ਸਾਰਿਆਂ ਦੇ ਵਿੱਚ, ਇੱਕ ਦੋ ਮਿਲਦੀ ਹੋਣੀ ਹੈ ਡਿਜ਼ਾਈਨਿੰਗ। ਜਿਹੜਾ ਉੱਪਰ ਵਾਲਾ ਸੀਕੁਐਂਸ ਵਰਕ ਹੈ, ਇਹ ਵੀ ਸਾਰ ਅਲੱਗ-ਅਲੱਗ ਹੈ ਜੀ ਸੂਟਾਂ ਦੇ ਵਿੱਚ। ਨੈਕਸਟ ਆ ਗਿਆ, ਬੜਾ ਸੋਹਣਾ ਸਕਿਨ ਕਰੀਮ ਜਿਹਾ ਰੰਗ ਹੈ, ਸਕਿਨ ਕਰੀਮ ਕਲਰ। ਢਾਈ ਮੀਟਰ ਦੀ ਸ਼ਰਟ ਹੈ, ਤਿੰਨ ਮੀਟਰ ਦੀ ਬਾਟਮ ਹੈ ਜੀ ਨਾਲ। ਇਹਦੇ ਤੇ ਵੀ ਦੇਖ ਸਕਦੇ ਹੋ, ਬਹੁਤ ਪਿਆਰਾ ਸੀਕੁਐਂਸ ਵਰਕ ਹੋਇਆ, ਦੇਖੋ ਕਿੰਨਾ ਸੋਹਣਾ। ਫਰੰਟ ਬੈਕ ਦੋਨੋਂ ਸਾਈਡ ਬਹੁਤ ਪਿਆਰਾ ਵਰਕ ਹੈ ਤੇ ਘੇਰੇ ਤੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਵਰਕ ਘੇਰੇ ਤੇ ਹੋਇਆ, ਸਾਰਾ ਹੈਂਡ ਵਰਕ ਹੈ ਜੀ ਘੇਰੇ ਤੇ ਵੀ, ਲੇਸਿਸ ਦੀ ਡਿਜ਼ਾਈਨਿੰਗ ਹੈ। ਰਾਮਟੈਕਸ ਬ੍ਰਾਂਡ ਦੇ ਸੂਟ ਹੈ ਅੱਜ ਦੇ। ਤੇ ਬੈਕ ਤੇ ਵੀ ਸੇਮ, ਇਹ ਸੇਮ ਬੈਕ ਤੇ ਵੀ ਸਾਰਾ ਸੀਕੁਐਂਸ ਵਰਕ ਹੋਇਆ ਤੇ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਦੇ ਨਾਲ। ਬਹੁਤ ਸੋਹਣਾ ਕਰੀਮ ਰੰਗ ਦੇ ਵਿੱਚ, ਸਕਿਨ ਕਰੀਮ ਜਿਹਾ ਰੰਗ ਹੈ, ਬੜਾ ਹੀ ਪਿਆਰਾ। ਤੇ ਨਾਲ ਜਾਰਜਟ ਦੇ ਵਿੱਚ ਹੀ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਹੈ ਜੀ। ਇਹ ਲੁੱਕ ਆ ਜਾਣੀ ਸੂਟ ਦੀ, ਸੈਂਟਰ ਦੇ ਵਿੱਚ ਸਾਰਾ ਵਰਕ ਹੈ, ਬਹੁਤ ਪਿਆਰੀ ਲੇਸਿਸ ਦੀ ਫਿਨਿਸ਼ਿੰਗ ਦੇ ਨਾਲ ਸੋਹਣੀ ਲੇਸ ਲੱਗੀ ਹੋਈ ਹੈ। ਇਹ ਲੁੱਕ ਆ ਜਾਣੀ ਸੂਟ ਦੀ। ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਰਾਮਟੈਕਸ ਬ੍ਰਾਂਡ ਦੇ ਸੂਟ। ਨੈਕਸਟ ਆ ਗਿਆ, ਸਾਰਿਆਂ ਦੀ ਡਿਜ਼ਾਈਨਿੰਗ ਬੜੀ ਪਿਆਰੀ ਹੈ। ਨੈਕਸਟ ਆ ਗਿਆ, ਰਸਟ ਕਲਰ ਦੇ ਵਿੱਚ ਸੂਟ ਹੈ ਜੀ ਇਹ, ਬਹੁਤ ਸੋਹਣਾ ਜਿਹਾ ਰਸਟ ਕਲਰ ਹੈ। ਸਾਰਾ ਵਰਕ ਦੇਖੋ, ਬਹੁਤ ਸੋਹਣਾ ਸੀਕੁਐਂਸ ਵਰਕ ਹੋਇਆ ਸਾਰੀ ਸ਼ਰਟ ਤੇ, ਤੇ ਘੇਰੇ ਤੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਇਹ ਘੇਰਾ ਬਣਿਆ, ਬਹੁਤ ਸੋਹਣੀ, ਬਹੁਤ ਸੋਹਣਾ ਹੈਂਡ ਵਰਕ ਘੇਰੇ ਤੇ ਵੀ। ਬੈਕ ਆ ਗਈ ਸੇਮ ਸ਼ਰਟ ਦੀ, ਸਾਰਾ ਸੀਕੁਐਂਸ ਵਰਕ ਬੈਕ ਤੇ ਵੀ ਹੋਇਆ ਸੇਮ। ਕਰੇਪ ਦੀ ਤਿੰਨ ਮੀਟਰ ਦੀ ਬਾਟਮ ਹੈ ਜੀ ਨਾਲ। ਰਸਟ ਕਲਰ ਦੇ ਵਿੱਚ ਹੈ ਇਹ ਵਾਲਾ ਸੂਟ ਤੇ ਨਾਲ ਜਾਰਜਟ ਦੇ ਵਿੱਚ ਹੀ ਬੜਾ ਹੀ ਪਿਆਰਾ ਡਿਜ਼ਾਈਨਰ ਦੁਪੱਟਾ, ਬਹੁਤ ਸੋਹਣਾ ਦੁਪੱਟਾ ਲੇਸਿਸ ਦੀ ਫਿਨਿਸ਼ਿੰਗ ਦੇ ਨਾਲ, ਪੂਰਾ ਢਾਈ ਮੀਟਰ ਦਾ ਦੁਪੱਟਾ, ਵਿੱਚ ਵੀ ਲੇਸਿਸ ਦੀ ਫਿਨਿਸ਼ਿੰਗ ਹੋਈ ਹੈ ਤੇ ਫੋਰ ਸਾਈਡ ਵੀ ਲੇਸ ਲੱਗੀ ਹੋਈ ਹੈ। ਬਹੁਤ ਪਿਆਰਾ ਸੂਟ, ਇਹ ਲੁੱਕ ਆ ਜਾਣੀ ਜੀ। ਪਤਾ ਨਹੀਂ ਸੀ। ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ, ਬੜਾ ਸੋਹਣਾ ਪਿੰਕ ਕਲਰ ਦੇ ਵਿੱਚ ਹੈ ਜੀ, ਥੋੜਾ ਡਾਰਕ ਜਿਹਾ ਪਿੰਕ ਹੁੰਦਾ, ਮਜੰਟਾ ਤੋਂ ਲਾਈਟ ਹੈ, ਡਾਰਕ ਪਿੰਕ ਜਿਹਾ ਕਲਰ ਹੈ। ਵਰਕ ਦੇਖੋ ਕਿੰਨਾ ਪਿਆਰਾ ਇਹਦੇ 'ਚ ਸਾਰੇ ਤੇ, ਇਹ ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਗਰਮੀਆਂ ਦੇ ਪਾਰਟੀ ਵੇਅਰ ਸੂਟ ਹੈ ਜੀ, ਜਿਵੇਂ ਹੁਣ ਮੌਸਮ ਚੇਂਜ ਹੋ ਜਾਣਾ, ਜਾਰਜੱਟ ਦੀ ਵੈਸੇ ਹੀ ਫਿਟਿੰਗ ਬਹੁਤ ਪਿਆਰੀ ਆਉਂਦੀ ਹੈ। ਇਹ ਸਾਰਾ ਵਰਕ ਹੋਇਆ, ਸਾਰਾ ਹੈਂਡ ਵਰਕ। ਬੈਕ ਤੇ ਵੀ ਸੇਮ ਹੈ, ਸੇਮ ਵਰਕ ਬੈਕ ਤੇ ਹੈ ਤੇ ਕਰੇਪ ਦੀ ਤਿੰਨ ਮੀਟਰ ਦੀ ਬਾਟਮ। ਤੇ ਨਾਲ ਹੈਗਾ ਜਾਰਜੱਟ ਦਾ ਹੀ ਦੁਪੱਟਾ ਪ੍ਰੋਪਰ ਡਿਜ਼ਾਈਨਿੰਗ ਦੇ ਵਿੱਚ, ਬਹੁਤ ਸੋਹਣੀ। ਪੂਰਾ ਢਾਈ ਮੀਟਰ ਦਾ ਦੁਪੱਟਾ ਰਹਿਣਾ ਲੇਸਿਸ ਦੀ ਫਿਨਿਸ਼ਿੰਗ ਦੇ ਨਾਲ। ਬਹੁਤ ਪਿਆਰੀ ਲੁੱਕ ਹੈ। ਇਹ ਲੁੱਕ ਆ ਜਾਣੀ ਸੂਟ ਦੀ ਚਾਰ ਹਜ਼ਾਰ ਪ੍ਰਾਈਸ ਦੇ ਨਾਲ, ਚਾਰ ਹਜ਼ਾਰ ਪ੍ਰਾਈਸ। ਨੈਕਸਟ ਆ ਗਿਆ ਬੜਾ ਪਿਆਰਾ ਫਰੋਜ਼ੀ ਗ੍ਰੀਨ ਜਿਹਾ ਕਲਰ ਹੈ, ਫਰੋਜ਼ੀ ਗ੍ਰੀਨ ਕਲਰ, ਬਹੁਤ ਹੀ ਪਿਆਰਾ ਕਲਰ ਹੈ ਇਹ। ਗ੍ਰੀਨ ਟੋਨ ਤੇ ਸਾਰਾ ਸੀਕੁਐਂਸ ਵਰਕ ਹੈ ਸ਼ਰਟ ਤੇ, ਘੇਰੇ ਤੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ। ਇਹ ਸਾਰਾ ਹੈਂਡ ਵਰਕ ਹੋਇਆ ਘੇਰੇ ਤੇ ਪੈਚ ਲਗਾ ਕੇ ਮਲਟੀ ਕਲਰ ਦਾ, ਤੇ ਬੈਕ ਤੇ ਵੀ ਸੇਮ ਸੀਕੁਐਂਸ ਵਰਕ ਹੈ ਪੂਰੀ ਸ਼ਰਟ ਤੇ। ਤਿੰਨ ਮੀਟਰ ਦੀ ਕਰੇਪ ਦੀ ਬਾਟਮ ਤੇ ਨਾਲ ਜਾਰਜੱਟ ਦੇ ਵਿੱਚ ਹੀ ਦੁਪੱਟਾ, ਬਹੁਤ ਸੋਹਣਾ ਦੁਪੱਟਾ ਪ੍ਰੋਪਰ ਵਰਕ ਦੇ ਨਾਲ, ਲੇਸਿਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆ ਜਾਣੀ। ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ, ਜਾਰਜੱਟ ਦੇ ਵਿੱਚ ਵਰਕ ਵਾਲੇ। ਨੈਕਸਟ ਆ ਗਿਆ ਮਸਟਰਡ ਕਲਰ ਦੇ ਵਿੱਚ, ਬਹੁਤ ਪਿਆਰਾ ਯੈਲੋ ਮਸਟਰਡ ਕਲਰ ਹੈ। ਸਾਰਾ ਸੀਕੁਐਂਸ ਵਰਕ, ਘੇਰੇ ਤੇ ਬਹੁਤ ਪਿਆਰਾ ਪੈਚ ਲਗਾ ਕੇ ਸਾਰਾ ਹੈਂਡ ਵਰਕ ਹੋਇਆ। ਬੈਕ ਤੇ ਵੀ ਸਾਰਾ ਸੀਕੁਐਂਸ ਵਰਕ ਹੈ। ਤਿੰਨ ਮੀਟਰ ਦੀ ਕਰੇਪ ਦੀ ਬਾਟਮ ਹੈ, ਨਾਲ ਰਾਮਟੈਕਸ ਬ੍ਰਾਂਡ ਦੇ ਸੂਟ ਤੇ ਨਾਲ ਬੜਾ ਹੀ ਪਿਆਰਾ ਦੁਪੱਟਾ, ਜਾਰਜੱਟ ਦਾ ਦੁਪੱਟਾ, ਢਾਈ ਮੀਟਰ ਦਾ ਦੁਪੱਟਾ ਫੁੱਲ ਲੈਂਥ ਦੇ ਵਿੱਚ, ਬਹੁਤ ਪਿਆਰਾ ਸੂਟ ਹੈ। ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਦੇ ਵਿੱਚ ਇਹ ਮੈਂ ਤੁਹਾਨੂੰ ਰਾਮਟੈਕਸ ਬ੍ਰਾਂਡ ਦੇ ਵਰਕ ਦੇ ਵਿੱਚ ਸੂਟ ਦਿਖਾਏ ਆ ਜਾਰਜੱਟ ਦੇ, ਚਾਰ ਹਜ਼ਾਰ ਪ੍ਰਾਈਸ ਹੈ। ਨੈਕਸਟ ਹੁਣ ਦਿਖਾਉਂਦੇ ਆ ਆਪਾਂ ਬਹੁਤ ਪਿਆਰੇ ਸ਼ਿਮਰ ਦੇ ਵਿੱਚ ਸੂਟ ਰੈਡੀ ਕਰਵਾਏ ਆ, ਬਹੁਤ ਹੀ ਪਿਆਰੇ ਇਹ ਦੇਖੋ, ਬਹੁਤ ਸੋਹਣਾ। ਇਹ ਸਾਰੇ ਇਹ ਗਰਮੀਆਂ ਦੇ ਸੂਟ ਹੈ ਜੀ, ਗਰਮੀਆਂ ਦੇ ਆਪਾਂ ਫੰਕਸ਼ਨਲ ਸੂਟ, ਬਹੁਤ ਸੋਹਣੇ ਲਾਈਟ ਦੇ ਵਿੱਚ ਆਪਾਂ ਕਨਸੈਪਟ ਰੱਖਿਆ, ਸ਼ਿਮਰ ਦੇ ਵਿੱਚ, ਬਿਲਕੁਲ ਸੌਫਟ ਦੇ ਵਿੱਚ, ਬਿਲਕੁਲ ਸੌਫਟ ਦੇ ਵਿੱਚ ਹੈ। ਤੇ ਨੈਕ ਤੇ ਲੌਂਗ ਨੈਕ ਦੇ ਵਿੱਚ ਆਪਾਂ ਵਰਕ ਕੀਤਾ, ਬੜਾ ਸੋਹਣਾ ਗਲਾਸ ਨੈਕ ਬਣਨੀ ਹੈ, ਲੌਂਗ ਦੇ ਵਿੱਚ ਵਰਕ ਕੀਤਾ ਹੋਇਆ। ਇਹ ਬਾਜੂ ਤੇ ਆ ਜਾਣਾ ਜੀ ਵਰਕ, ਬਾਜੂ ਤੇ ਆ ਜਾਣਾ। ਬੜੀ ਸੋਹਣੀ ਲਹਿਰੀਏ ਦੇ ਵਿੱਚ ਸ਼ਰਟ ਹੈ, ਬਿਲਕੁਲ ਸੌਫਟ ਪਿਓਰ ਟਿਸ਼ੂ ਦੇ ਵਿੱਚ ਹੈਗੀ ਹੈ, ਸ਼ਿਮਰ ਦੇ ਵਿੱਚ ਇਹ ਬਿਲਕੁਲ ਸੌਫਟ ਦੇ ਵਿੱਚ, ਗਰਮੀਆਂ ਦੇ ਪਾਉਣ ਵਾਲਾ ਫੈਬਰਿਕ ਹੈ ਜੀ, ਬਿਲਕੁਲ ਲਾਈਟ weight ਦੇ ਵਿੱਚ। ਇਹ ਤਾਂ ਆ ਗਈ ਸ਼ਰਟ, ਬਹੁਤ ਪਿਆਰਾ ਨੈਕ ਵਰਕ ਹੈ, ਬਾਜੂ ਤੇ ਵਰਕ ਹੈ। ਇਹ ਹੋ ਗਈ ਸ਼ਰਟ ਤੇ ਇਸ ਦੇ ਨਾਲ ਆਪਾਂ ਗੋਲਡਨ ਕਲਰ ਦੇ ਵਿੱਚ ਹੀ ਬਾਟਮ ਰੱਖੀ ਹੈ, ਬਾਟਮ ਤੇ ਵਰਕ ਨਾਲ। ਇਹ ਬਾਟਮ ਤੇ ਵਰਕ ਆ ਜਾਣਾ, ਸਟ੍ਰੇਟ ਸਲਵਾਰ ਬਣਾ ਸਕਦੇ ਹੋ, ਪਲਾਜ਼ੋ ਬਣਾ ਸਕਦੇ ਹੋ ਇਹਦੇ ਨਾਲ। ਇਹ ਲੁੱਕ ਆ ਜਾਣੀ ਜੀ ਬਾਟਮ ਦੀ। ਗੋਲਡਨ ਕਲਰ ਦੇ ਵਿੱਚ ਬਾਟਮ ਰੱਖੀ ਹੈ ਨਾਲ ਆਪਾਂ, ਤੇ ਨਾਲ ਬੰਬਰ ਜਾਰਜਟ ਦੇ ਵਿੱਚ, ਬਿਲਕੁਲ ਪਿਓਰ ਬੰਬਰ ਜਾਰਜਟ ਦੇ ਵਿੱਚ ਦੁਪੱਟਾ ਕਰਾਇਆ, ਢਾਈ ਮੀਟਰ ਦਾ ਦੁਪੱਟਾ ਮਲਟੀ ਕਲਰ ਦੇ ਵਿੱਚ। ਦੇਖੋ, ਬਹੁਤ ਸੋਹਣਾ ਟਾਈ ਐਂਡ ਡਾਈ ਦੇ ਵਿੱਚ ਦੁਪੱਟਾ। ਇਹ ਲੁੱਕ ਆ ਜਾਣੀ ਜੀ। ਬਿਲਕੁਲ ਲਾਈਟ weight ਦੇ ਵਿੱਚ ਆਪਾਂ ਗਰਮੀਆਂ ਦੇ ਅਕੋਰਡਿੰਗ ਫੰਕਸ਼ਨਲ ਸੂਟ ਹੈ ਇਹ ਬਣਾਇਆ ਜਿਹੜਾ ਆਪਾਂ ਨੇ। ਇਹ ਲੁੱਕ ਆਣੀ ਜੀ ਸੂਟ ਦੀ। ਬਹੁਤ ਪਿਆਰਾ ਸੂਟ ਇਹ ਰੈਡੀ ਹੋਇਆ। ਚਾਰ ਹਜ਼ਾਰ ਦੋ ਸੌ ਪ੍ਰਾਈਸ ਹੈ, ਬਿਆਲੀ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ। ਚਾਰ ਹਜ਼ਾਰ ਦੋ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹ ਤਿੰਨ ਸੂਟ ਆਪਾਂ ਰੈਡੀ ਕਰਵਾਏ ਆ, ਬਿਲਕੁਲ ਸਿੰਗਲ ਸਿੰਗਲ ਡਿਜ਼ਾਈਨ ਦੇ ਵਿੱਚ, ਬਿਲਕੁਲ ਪਿਓਰ ਸ਼ਿਮਰ ਹੈ, ਕੋਈ ਇਹਦੇ ਵਿੱਚ ਗਰਮੀ ਨਹੀਂ ਲੱਗਣੀ ਹੈਗੀ। ਵੀ ਐਵੇਂ ਨਾ ਸੋਚਿਓ ਵੀ ਸਾਡਾ ਗਰਮੀ 'ਚ ਨਹੀਂ ਪੈਣਾ। ਇਹ ਗਰਮੀਆਂ ਦੇ ਫੰਕਸ਼ਨਲ ਸੂਟ ਆਪਾਂ ਰੈਡੀ ਕਰਵਾਏ ਆ, ਜਾਂ ਫਿਰ ਜਿਨ੍ਹਾਂ ਨੂੰ ਥੋੜਾ ਜਿਹਾ ਲਾਈਟ weight ਦੇ ਵਿੱਚ ਹੈਗਾ ਵੀ ਲਾਈਟ ਕਲਰ, ਲਾਈਟ weight ਹੋਵੇ, ਜ਼ਿਆਦਾ ਸਿੱਪੀ ਸਤਾਰਾ ਨਹੀਂ ਪਸੰਦ। ਇਹ ਦੇਖੋ, ਬਹੁਤ ਸੋਹਣਾ ਬਾਂਦਨੀ ਪ੍ਰਿੰਟ ਦੇ ਵਿੱਚ ਔਰੇਂਜ ਕਲਰ ਦੇ ਵਿੱਚ ਹੈ, ਨੈਕ ਤੇ ਵਰਕ ਹੈ, ਬਹੁਤ ਪਿਆਰੀ ਪ੍ਰਿੰਟਿੰਗ। ਇਹ ਬਾਜੂ ਤੇ ਆ ਜਾਣਾ ਵਰਕ, ਸਾਈਡ ਤੇ ਦਿੱਤਾ ਹੋਇਆ ਜਿਹੜਾ ਬਾਜੂ ਤੇ। ਇਹ ਆਪ ਹੀ ਰੈਡੀ ਕਰਵਾਏ ਆ ਆਪਾਂ ਨੇ ਸੂਟ। ਤੇ ਨਾਲ ਹੈਗੀ ਆ ਗੋਲਡਨ ਕਲਰ ਦੇ ਵਿੱਚ ਹੀ ਬਾਟਮ ਹੈ, ਤੇ ਬਾਟਮ ਤੇ ਬਹੁਤ ਸੋਹਣਾ ਵਰਕ ਆਪਾਂ ਬਾਟਮ ਤੇ ਕਰਵਾਇਆ ਨਾਲ। ਇਹ ਬਾਟਮ ਤੇ ਵਰਕ ਆ ਜਾਣਾ, ਬਹੁਤ ਹੀ ਸੋਹਣੀ ਲੁੱਕ ਆਣੀ ਹੈ ਜਦੋਂ ਇਹ ਸੂਟ ਸਟਿਚ ਹੋ ਜਾਣਾ। ਤੇ ਨਾਲ ਪਿਓਰ ਬੰਬਰ ਜਾਰਜਟ ਦਾ ਹੀ ਦੁਪੱਟਾ, ਬੜੀ ਸੋਹਣੇ ਬਾਟਿਕ ਦੇ ਵਿੱਚ ਆਪਾਂ ਡਾਈ ਕਰਵਾਇਆ ਇਹਨੂੰ ਡਬਲ ਕਲਰ ਦੇ ਵਿੱਚ। ਦੇਖੋ ਡਿਜ਼ਾਈਨਿੰਗ, ਪੂਰਾ ਢਾਈ ਮੀਟਰ ਦਾ ਦੁਪੱਟਾ ਰਹਿਣਾ। ਇਹ ਲੁੱਕ ਆਣੀ ਜੀ ਸੂਟ ਦੀ। ਇਹ ਲੁੱਕ ਆ ਜਾਣੀ। ਚਾਰ ਹਜ਼ਾਰ ਦੋ ਸੌ ਪ੍ਰਾਈਸ ਹੈ ਜੀ, ਬਿਆਲੀ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ ਆਪਣਾ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਚਾਰ ਹਜ਼ਾਰ ਦੋ ਸੌ ਪ੍ਰਾਈਸ ਹੈ ਜੀ, ਬਿਆਲੀ ਸੌ ਪ੍ਰਾਈਸ ਦੇ ਨਾਲ। ਬੜੇ ਸੋਹਣੇ ਕੰਟਰਾਸਟ ਦੇ ਵਿੱਚ। ਨੈਕਸਟ ਹੈਗਾ ਮਹਿੰਦੀ ਕਲਰ ਦੇ ਵਿੱਚ, ਬੜਾ ਪਿਆਰਾ ਲਾਈਟ ਮਹਿੰਦੀ ਜਿਹਾ ਕਲਰ ਹੈ। ਗਰਮੀਆਂ ਦੇ ਪਾਰਟੀ ਵੀਅਰ ਸੂਟ ਹੈ ਜੀ ਆਪਣੇ ਇਹ, ਬਹੁਤ ਹੀ ਸੌਫਟ ਦੇ ਵਿੱਚ ਰੈਡੀ ਕਰਵਾਏ ਆ। ਕਾਟਨ ਦੀ ਉਹ ਲਾਈਨਿੰਗ ਲੱਗ ਜਾਣੀ ਹੈ ਜੀ ਇਹਦਾ ਨੇ ਨਾਲ, ਕੋਈ ਤੁਹਾਨੂੰ ਟਾਫਟਾ ਲਾਈਨਿੰਗ ਲਗਵਾਉਣ ਦੀ ਲੋੜ ਨਹੀਂ ਹੈਗੀ। ਬਹੁਤ ਪਿਆਰੀ ਲੁੱਕ ਆਣੀ ਹੈ, ਲੌਂਗ ਨੈਕ ਦੇ ਵਿੱਚ ਬਣਿਆ।
ਇਹ ਬਾਜੂ ਤੇ ਆ ਜਾਣਾ ਵਰਕ ਸਾਈਡ ਤੇ ਦਿੱਤਾ ਹੋਇਆ। ਇਹ ਲੁੱਕ ਆ ਜਾਣੀ ਸ਼ਰਟ ਦੀ ਤੇ ਨਾਲ ਗੋਲਡਨ ਕਲਰ ਦੇ ਵਿੱਚ ਹੀ ਆਪਾਂ ਸ਼ਿਮਰ ਦੀ ਬਾਟਮ। ਬਾਟਮ ਤੇ ਦੇਖੋ ਕਿੰਨਾ ਸੋਹਣਾ ਵਰਕ ਹੈ, ਪੂਰਾ ਹੈਵੀ ਵਰਕ ਕਰਾਇਆ ਹੋਇਆ। ਸਟ੍ਰੇਟ ਸਲਵਾਰ, ਪਲਾਜ਼ੋ ਜੋ ਵੀ ਤੁਸੀਂ ਬਣਾਉਣਾ, ਤੁਸੀਂ ਬਣਾ ਸਕਦੇ ਹੋ। ਇਹਦਾ ਪੂਰਾ ਹੈਵੀ ਦੇ ਵਿੱਚ ਇਹ ਰੈਡੀ ਕਰਵਾਇਆ ਆਪਾਂ ਨੇ ਤੇ ਪਿਓਰ ਬੰਬਰ ਜਾਰਜਟ ਦਾ ਇਸ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ ਟਾਈ ਐਂਡ ਡਾਈ ਦੇ ਵਿੱਚ। ਦੇਖੋ ਸਾਰੇ ਕਲਰ ਆਪਾਂ ਦੋ ਕਲਰ ਦੇ ਵਿੱਚ, ਮਹਿੰਦੀ ਤੇ ਗ੍ਰੀਨ ਜਿਹਾ ਕਲਰ ਹੈ, ਬਹੁਤ ਸੋਹਣਾ ਇਹ ਰੈਡੀ ਹੋਇਆ ਦੁਪੱਟਾ। ਇਹ ਲੁੱਕ ਆ ਜਾਣੀ ਸੂਟ ਦੀ। ਬਿਆਲੀ ਸੌ ਪ੍ਰਾਈਸ ਹੈ ਜੀ। ਤਿੰਨ ਸੂਟ ਮੈਂ ਤੁਹਾਨੂੰ ਦਿਖਾਏ ਆ ਆਪਣੇ ਰੈਡੀ ਕਰਾਏ ਹੋਏ ਗੋਲਡਨ ਬਾਟਮਸ ਦੇ ਨਾਲ ਹੈਵੀ ਵਰਕ ਦੇ ਵਿੱਚ। ਚਾਰ ਹਜ਼ਾਰ ਦੋ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.